ਮੰਜਲੇ ਉਹੀ ਕੋ ਮਿਲਤੀ ਹੈ ਜਿੰਨ ਕੇ ਸੁਪਨੋ ਮੇ ਜਾਨ ਹੋਤੀ ਹੈ ਪੰਖੋ ਸੇ ਕੁਛ ਨਹੀਂ ਹੋਤਾ ਹੌਸਲੇ ਸੇ ਉਡਾਨ ਹੋਤੀ ਹੈ ਸੋ ਸਭ ਤੋਂ ਪਹਿਲਾ ਤੇ ਮੈਂ ਖੁਦਾਵੰਦ ਦੇ ਅਜੀਮ ਤੇ ਬਰਕਤਨਾ ਵਿੱਚ ਸਭ ਨੂੰ ਸਲਾਮ ਆਖਦਾ ਤੇ ਮੈਂ ਬੜੀ ਖੁਸ਼ੀ ਦੇ ਨਾਲ ਅੱਜ ਦੱਸਦਾ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਜੋ ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ ਬੈਨਰ ਹੇਠ ਸੀਐਨਐਫ ਦੀ ਸਟੇਟ ਕੋਰਟ ਕਮੇਟੀ ਨੇ ਔਰ ਡਿਸਟ੍ਰਿਕਟ ਕਮੇਟੀਆਂ ਨੇ ਮਿਲ ਕੇ ਫੈਸਲਾ ਕੀਤਾ ਸੀਗਾ ਕਿ ਕਿ ਜਿਹੜੀ ਇੱਕ ਰਾਜਪਦਰੀ ਰੈਲੀ ਮਾਲਵੇ ਦੇ ਜ਼ਿਲ੍ਹਾ ਪਟਿਆਲੇ ਦੇ ਹਲਕਾ ਸਮਾਣਾ ਵਿੱਚ ਕਰਨੀ ਆ ਉਹਨੂੰ ਕਾਮਯਾਬ ਕਰਨ ਦੇ ਲਈ ਮੈਂ ਸਾਰੇ ਪੰਜਾਬ ਦੇ ਸੀਐਨਐਫ ਦੇ ਅਧਿਕਾਰੀਆਂ ਦਾ ਧੰਨਵਾਦ ਕਰਦਾ ਪਾਸਮਾਨਾਂ ਦਾ ਜਿਨ੍ਹਾਂ ਨੇ ਉਸ ਰੈਲੀ ਨੂੰ ਕਾਮਯਾਬ ਕਰਨ ਲਈ ਆਪਣਾ ਬੜਮੁੱਲਾ ਯੋਗਦਾਨ ਦਿੱਤਾ ਉਹਦੇ ਵਿੱਚ 21 ਦਾ ਦਸੀ ਆ ਉਹਦੇ ਵਿੱਚ ਮਤਾ ਪਾਸ ਹੋਇਆ ਸੀ ਜੀ ਸਰ ਕਿ ਇਸ ਤੋਂ ਬਾਅਦ ਹਰੇਕ ਜ਼ਿਲ੍ਹੇ ਵਿੱਚ ਜਿਹੜੀ ਆ ਰੈਲੀ ਹੋਣੀ ਚਾਹੀਦੀ ਆ ਅਣਖ ਜਗਾਓ ਜਾਦੀ ਪਾਓ ਰਾਜ ਲਿਆਓ ਤੇ ਅੱਜ ਇਹ ਪਹਿਲੀ ਰੈਲੀ ਜਿਹੜੀ ਆ ਗੁਰਦਾਸਪੁਰ ਦੇ ਵਿੱਚ 1 ਅਗਸਤ ਨੂੰ ਆ ਦਿਨ ਵੀਰਵਾਰ ਸਵੇਰੇ ਸੋਮਵਾਰ ਹਾਲੀਵੁੱਡ ਪੈਰਿਸ ਦੇ ਵਿੱਚ ਹੋਣ ਜਾ ਰਹੀ ਆ ਸੋ ਅੱਜ ਇਸ ਰੈਲੀ ਦਾ ਜਿਹੜਾ ਪੋਸਟਰ ਜਾਰੀ ਹੋਣਾ ਸੀ ਉਸ ਪੋਸਟਰ ਨੂੰ ਜਾਰੀ ਕਰਨ ਦੇ ਮੌਕੇ ਤੇ ਅੱਜ 올 ਡਿਨੋਮੀਨੇਸ਼ਨਸ ਜਿਹੜੀਆਂ ਉਹ ਇੱਕ ਮੰਚ ਤੇ ਅੱਜ ਇਕੱਠੀਆਂ ਹੋਈਆਂ ਨੇ ਅੱਜ ਧਾਰੀਵਾਲ ਵਿੱਚ ਇਹ ਜਿਹੜੀ ਮੀਟਿੰਗ ਇੱਕ ਮੰਚ ਤੇ ਇਕੱਠੇ ਹੋ ਕੇ ਕੀਤੀ ਗਈ ਆ ਅਸੀਂ ਆਸ ਕਰਦੇ ਹਾਂ ਕਿ ਉਹ ਜਿਹੜੀ ਜਰੀਹੋ ਦੀ ਦੀਵਾਰ ਜਿਹੜੀ ਕੱਜ ਭਾਰਤ ਦੇ ਵਿੱਚ ਬਖ ਬਖ ਸਟੇਟਾਂ ਦੇ ਵਿੱਚ ਮਸੀ ਭਾਈਚਾਰੇ ਦੇ ਖਿਲਾਫ ਐਂਟੀ ਕਨਵਰਜਨ ਲਾਲ ਆ ਕੇ ਖੜੀ ਕੀਤੀ ਗਈ ਆ ਔਰ ਇਹ ਜਿਹੜੀ ਅਣਖ ਜਗਾਇਆ ਜਾਂਦੀ ਪਾਉ ਰਾਹ ਲਿਆਉਂਦੀਆਂ ਜਿਹੜੀਆਂ ਹੋਣ ਹੋਣ ਬਣੀਆਂ ਰੈਲੀਆਂ ਨੇ ਜਿਲ੍ਹਾ ਪੱਧਰ ਤੇ ਉਸ ਦੀਵਾਰ ਨੂੰ ਢਾਉਣ ਦਾ ਕੰਮ ਕਰੇ ਕਿਉਂਕਿ ਭਾਰਤ ਇੱਕ ਸੈਕੂਲਰ ਦੇਸ਼ ਆ ਸੈਕੂਲਰ ਡੇਸ ਦੇ ਵਿੱਚ ਬਾਬਾ ਸਾਹਿਬ ਨੇ ਸੰਵਿਧਾਨ ਦੇ ਚ ਆਰਟੀਕਲ 25 ਦੇ ਤਹਿਤ ਹਰ ਇੱਕ ਵਿਅਕਤੀ ਨੂੰ ਆਪਣਾ ਧਰਮ ਚੁਣਨ ਤੇ ਉਹਦਾ ਪ੍ਰਚਾਰ ਕਰਨ ਦੀ ਆਜ਼ਾਦੀ ਦਿੱਤੀ ਹੈ ਕੋਈ ਵੀ ਵਿਅਕਤੀ ਕਿਸੇ ਨੂੰ ਰੋਕ ਨਹੀਂ ਸਕਦਾ ਆਪਣੇ ਧਰਮ ਦੇ ਪ੍ਰਚਾਰ ਕਰਨ ਤੋਂ ਤੇ ਕਿਸੇ ਵੀ ਧਰਮ ਨੂੰ ਮੰਨਣ ਤੋਂ ਪਰ ਜੇ ਕੋਈ ਕਰ ਰਿਹਾ ਸਰਕਾਰਾਂ ਨੂੰ ਉੱਤੇ ਧਿਆਨ ਦੇਣਾ ਚਾਹੀਦਾ ਇੱਥੇ ਸਾਡੇ ਮੁੱਦੇ ਉਸ ਰੈਲੀ ਦੇ ਵਿੱਚ ਅਸੀਂ ਭਾਈਚਾਰੇ ਨੂੰ ਰਾਖਮਾ ਕਰਨ ਮਿਲੇ ਔਰ ਸਾਡੇ ਕਬਰਸਤਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਆ ਜਿਹੜੀਆਂ ਦੱਬੀਆਂ ਉਛੜਾਈਆਂ ਜਾਣ ਜਿੱਥੇ ਹੈ ਨਹੀਂ ਦਿੱਤੀਆਂ ਜਾਣ ਸਾਡੇ ਗਰੀਬ ਜਿਹੜੇ ਵਿਦਿਆਰਥੀ ਉਹਨਾਂ ਦੇ ਵਜੀਫੇ ਕਾਊਂਟਾਂ ਵਿੱਚ ਪੈਣ ਪੜੇ ਲਿਖੇ ਬੱਚਾ ਰੋਜ਼ਗਾਰ ਮਿਲੇ ਔਰ ਜਰੁਸ਼ਲਮ ਯਾਤਰਾ ਔਰ ਜਿਹੜੀ ਸਾਡੀ 크ਿਸਚਨ ਰੈਜੀਮੈਂਟ ਤੋੜਦੀ ਬਹਾਲ ਹੋ ਉਹਦੇ ਨਾਲ ਅਸੀਂ ਪੰਜਾਬੀ ਵੀ ਆ ਤੇ ਪੰਜਾਬੀ ਹੋਣ ਦੇ ਨਾਤੇ ਸਾਡੀ ਜਿਹੜੀ ਚਿੰਤਾ ਪੰਜਾਬ ਲਈ ਆ ਤੇ ਅੱਜ ਅਸੀਂ ਜਦੋਂ ਖਬਰਾਂ ਸੁਣਦੇ ਆ ਤੇ ਪਹਿਲੋਂ ਜਦੋਂ ਮੈਂ ਪੜਦਾ ਹੁੰਨਾ ਸੀ ਗੱਲ ਤੇ ਉਦੋਂ ਯੂਪੀ ਬਿਹਾਰ ਦੀਆਂ ਸੁਣੀਦਾ ਵੀ ਜੰਗਲ ਰਾਜ ਵੀ ਯੂਪੀ ਚ ਕਦੀ ਕਿਸੇ ਨੂੰ ਮਾਰਤਾ ਤੇ ਯੂਪੀ ਬਿਹਾਰ ਚ ਕਿਸੇ ਨੂੰ ਮਾਰਤਾ ਪਰ ਪੰਜਾਬ ਦੇ ਵਿੱਚ ਇਹੋ ਜੀ ਗੱਲ ਜਿਹੜੀ ਆ ਅਸੀਂ ਸੁਪਨਾ ਵੀ ਨਹੀਂ ਦੇਖਿਆ ਸੀਗਾ ਕਿ ਪੰਜਾਬ ਦੇ ਵਿੱਚ ਕਾਰੋਬਾਰੀਆਂ ਨੂੰ ਜਿਹੜਾ ਉਹਨਾਂ ਨੂੰ ਫਰੋਤੀ ਉਹਨਾਂ ਤੋਂ ਮੰਗੀ ਜਾਏਗੀ ਉਹਨਾਂ ਨੂੰ ਕਾਰੋਬਾਰ ਕਰਨ ਤੋਂ ਡਰਾਇਆ ਜਾਏਗਾ ਪਰ ਇਹ ਪੰਜਾਬ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਅੱਜ ਪੰਜਾਬ ਜਿਹੜਾ ਆ ਉਹ ਜੁਪੀ ਬਿਹਾਰ ਤਾਂ ਠੀਕ ਹੋ ਰਿਹਾ ਲੇਕਿਨ ਪੰਜਾਬ ਜੁਪੀ ਬਿਹਾਰ ਤੋਂ ਵੀ ਥੱਲੇ ਜਾ ਰਿਹਾ ਸੋ ਮੈਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਕਿ ਆਪਣੀ ਰਾਜਨੀਤਿਕ ਜਿਹੜੀ ਦਖਲਅੰਦਾਜ਼ੀ ਆ ਜਿਆਦਾ ਮੈਨੂੰ ਲੱਗਦਾ ਕਿ ਹਾਲੇ ਬਾਹਰੋਂ ਧਮਕੀਆਂ ਘਟੇ ਜਿਹੜੇ ਸਰਕਾਰ ਦੇ ਚੁਣੇ ਹੋਏ ਐਮ ਐਲ اے ਐਮ ਪੀ ਛੋਟ ਛੋਟੀਆਂ ਗੱਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਪਾਰਟੀਵਾਦੀ ਖੜੀ ਕਰਕੇ ਜਿਹੜਾ ਮਾਹੌਲ ਬਣਾ ਰਹੇ ਉਹਦਾ ਨਤੀਜਾ ਕਿ ਅੱਜ ਪੰਜਾਬ ਦੇ ਵਿੱਚ ਹਰ ਕਾਰੋਬਾਰੀ ਜਿਹੜਾ ਉਹ ਕਾਰੋਬਾਰ ਛੱਡ ਕੇ ਕਿਤੇ ਭੱਜਣਾ ਚਾਹੁੰਦਾ ਉਹ ਕਹਿੰਦਾ ਜੀ ਪੰਜਾਬ ਚ ਮੈਂ ਸੇਫ ਹੀ ਨਹੀਂ ਸੋ ਗੁਰਦਾਪੁਰ ਚ ਵੀ ਪਿਛਲੇ ਦਿਨਾਂ ਚ ਹੋਇਆ ਸੋ ਅਸੀਂ ਇਹਨਾਂ ਘਟਨਾਵਾਂ ਦੀ ਨਿੰਦਾ ਕਰਦੇ ਆਂ ਔਰ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਨੇ ਕਿ ਸਮਾਂ ਰਿੰਦੇ ਕਾਨੂੰਨ ਵਿਵਸਥਾ ਨੂੰ ਠੀਕ ਕਰੋ ਔਰ ਗਰੀਬਾਂ ਨੂੰ ਇੱਕ ਯਕੀਨ ਦਿਵਾਓ ਕਿ ਤੁਹਾਡੇ ਨਾਲ ਧੱਕਾ ਨਹੀਂ ਹੋਊਗਾ ਜੁਦਨ ਸ਼ਾ ਬਰੋ ਤੇ ਵਧੀਆ ਗੱਲ ਹੈ ਚਲਣਾ ਚਾਹੀਦਾ ਅਸੀਂ ਇਹਦੇ ਹੱਕ 'ਚਾ ਸੀਐਨਐਫ ਨੇ ਹਮੇਸ਼ਾ ਸਮਰਥਨ ਕੀਤਾ ਔਰ ਅਸੀਂ ਇਹਦੇ ਵਿੱਚ ਸ਼ਾਮਲ ਵੀ ਹੁੰਦੇ ਆਂ ਪਰ ਜਦ ਨਸ਼ਿਆਂ ਦੇ ਵਿਰੁੱਧ ਵੱਡੀਆਂ ਮਕਸ਼ਿਆਂ ਨੂੰ ਹੱਥ ਪਾਉਣ ਦੀ ਬਜਾਏ ਆਮ ਲੋਕਾਂ ਨੂੰ ਫੜ-ਫੜ ਕੇ ਇਹ ਅੰਕੜਾ ਦਿਖਾਈ ਜਾਣਾ ਸਟੈਟਿਸ ਬਣਾਉਣਾ ਕਿ ਦੇਖੋ ਜੀ ਅਸੀਂ ਇੰਨੇ ਪਰਚੇ ਕਰਤੇ ਇਹ ਤੱਕੇਸ਼ਾਈ ਜਿਹੜੀ ਆ ਬੰਦ ਕਰੋ ਔਰ ਪੁਲਿਸ ਨੂੰ ਡਾਇਰੈਕਸ਼ਨ ਦਿਓ ਮੁੱਖ ਮੰਤਰੀ ਸਾਹਿਬ ਕਿ ਪੁਲਿਸ ਸੈਂਸਰ ਤਰੀਕੇ ਨਾਲ ਕੰਮ ਕਰੇ ਜਿਹੜੇ ਪੈਡਲਰ ਨੇ ਸਜ਼ਾ ਹੋਵੇ ਉਹਨਾਂ ਨੂੰ ਪਰ ਆਮ ਬੰਦੇ ਨੂੰ ਗਰੀਬ ਨੂੰ ਫੜ ਕੇ ਜਿਹੜਾ ਕਿ ਆਦੀ ਆ ਉਹਨੂੰ ਕਹੋ ਬਈ ਤੂੰ ਨਸ਼ਾ ਵੇਚਦਾ ਤੇ ਮੁੜ ਕੇ ਤੇ ਪੀੜਾ ਪੰਜਾਬੀ ਚ ਲਾਓ ਇਹ ਦੋਰਾ ਮਾਪਦਾਨ ਸਹੀ ਨਹੀਂ ਸਾਡਾ ਜਿਹੜਾ ਸੰਗਠਨ ਆ ਮਸੀਹ ਭਾਈਚਾਰੇ ਇੱਕੋ ਹੀ ਸੰਗਠਨ ਸਾਰੀਆਂ ਮਿਸ਼ਨਾਂ ਸਾਰਾ ਭਾਈਚਾਰਾ ਇੱਕੋ ਹੀ ਸੰਗਠਨ ਆ ਤੇ ਅਸੀਂ ਮਸੀਹ ਭਾਈਚਾਰੇ ਨੂੰ ਤੇ ਸਮੂਹ ਪਾਸਟਰ ਸਹਿਬਾਨਾਂ ਨੂੰ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਸਪੈਸ਼ਲੀ ਕਿਉਂਕਿ ਗੁਰਦਾਸਪੁਰ ਦੇ ਧਾਰੀਵਾਲ ਦੇ ਵਿੱਚ ਹੋ ਰਹੀ ਰਹਿ ਲਈ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕਿ ਆਓ ਔਰ ਉਸ ਦਿਨ ਜਿਹੜੇ ਪੰਜਾਬ ਦੇ ਖਲਾਫ ਜਿਹੜੇ ਸਾਡੇ ਮੁੱਦੇ ਖੜੇ ਨੇ ਪੰਜਾਬ ਦੇ ਸਰਕਾਰ ਕੋਲ ਨਹੀਂ ਦੇ ਰਹੀ ਤਾਂ ਪੰਜਾਬ ਦੇ ਖਲਾਫ ਆਪਾਂ ਲਲਕਾਰ ਮਾਰੀਏ ਤੇ ਜਗਾਈਏ ਸੁੱਤੀ ਗੁੰਗੀ ਸਰਕਾਰ ਨੂੰ ਕਿ ਸਾਡੇ ਹੱਕ ਬਣਦੇ ਆ ਉਹ ਦਿੱਤੇ ਜਾਣ